ਚਾਹੁੰਦਾ, ਮੈਂ ਗੋਲੀ ਨਾਲ ਮਰਨਾ, ਦੇਸ਼ ਲਈ ਸ਼ਹੀਦ ਹੋਣਾ ਚਾਹੁੰਦਾ ਵਾਂ। ਜਦੋਂ ਆਪਾਂ ਇੱਕ ਦੇਸ਼ ਪ੍ਰੇਮੀ ਆ, ਰਾਸ਼ਟਰ ਪ੍ਰੇਮੀ ਆ, ਮੇਰੇ ਘਰੇ ਉਹ ਦੇਖੋ ਪੁਲਿਸ ਲਾਈ ਹੋਈ। ਮੈਨੂੰ ਹਰ ਦਿਨ ਆਏ ਦਿਨ 10, 15, 20 ਦਿਨ ਬਾਅਦ ਘਰੇ ਬੰਦ ਕਰ ਦਿੰਦੇ ਆ ਵੀ ਇਹ ਕਿਉਂ? ਪਿਛਲੇ ਜੂਨ ਮਹੀਨੇ 'ਚ 7 ਗਨਮੈਨ ਲਏ, ਵਾਪਸ ਲਏ। ਉਹ ਇਸ ਕਰਕੇ ਲੈ ਲਏ, ਕਹਿੰਦੇ ਤੇਰੇ ਕੋਲ ਸਿਕਿਉਰਿਟੀ ਸੀਆਰਪੀ ਦੀ ਆ ਗਈ। ਸੀਆਰਪੀ ਤਾਂ ਕੇਂਦਰ ਸਰਕਾਰ ਨੇ ਦਿੱਤੀ ਹੈ ਨਾ। ਅਚਨਚੇਤ ਕਹਿੰਦੇ ਫੇਰ ਥ੍ਰੈਟ ਆ ਗਈ। ਇਹ ਥ੍ਰੈਟ ਕੋਈ ਰੱਸੀ ਵਾਂਗ ਵੱਧਦੀ ਹੁੰਦੀ ਹੈ, ਘਟਦੀ ਹੁੰਦੀ ਹੈ।
ਤੁਸੀਂ ਕਾਰਨ ਪੁੱਛਦੇ ਹੋ ਕਿ ਤੁਹਾਨੂੰ ਕਿਉਂ ਨਜ਼ਰਬੰਦ ਕੀਤਾ ਜਾ ਰਿਹਾ, ਪੁਲਿਸ ਕਹਿ ਰਹੀ ਤੁਹਾਨੂੰ ਥ੍ਰੈਟ ਹੈਗਾ ਵਾ।
ਨਹੀਂ, ਥ੍ਰੈਟ ਨਹੀਂ, ਤੇਰਾ ਭੋਗ ਪਾ ਦੇਣਾ ਕਹਿੰਦਾ ਕਿਸੇ ਨੇ। ਮੈਂ ਕਿਹਾ ਪਾਓ ਯਾਰ ਭੋਗ ਪਾਉਣ ਦਾ। ਸਾਡੀ ਸੀਆਰਪੀ ਲੜਾਈ ਲੜਨ ਦਾ ਵੀ ਬਲ ਬਖਸ਼ੇ। ਮੈਂ ਕਹਿੰਦਾ ਵੀ ਸਾਡੇ ਬਰਾਬਰ ਦੁਸ਼ਮਣ ਆਵੇ ਤਾਂ ਸਹੀ, ਪਤਾ ਲੱਗੇ, ਸਾਨੂੰ ਵੀ ਪਤਾ ਲੱਗੇ ਵੀ ਸਾਡੇ ਲੱਤ 'ਤੇ ਗੋਲੀ ਮਾਰਦਾ, ਸਾਡੇ ਛਾਤੀ ਗੋਲੀ ਮਾਰਦਾ ਜਾਂ ਸਾਡੇ ਪੱਟਾਂ 'ਚ ਦਮ ਆ।
ਗੁਰਸਿਮਰਨ ਸਿੰਘ ਮੰਡ ਨੂੰ ਇੱਕ ਵਾਰ ਫਿਰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਗਿਆ ਵਾ। ਤਸਵੀਰਾਂ ਤੁਹਾਨੂੰ ਦਿਖਾ ਦਿੰਦਾ, ਉਹਨਾਂ ਦੇ ਘਰ ਦੇ ਬਾਹਰ ਖੜੇ ਆ। ਵੱਡੀ ਤਾਦਾਦ ਦੇ ਵਿੱਚ ਪੁਲਿਸ ਜਿਹੜੀ ਆ ਅੱਜ ਸਵੇਰੇ ਉਹਨਾਂ ਦੇ ਘਰ ਦੇ ਵਿੱਚ ਪਹੁੰਚਦੀ ਆ। ਜੋ ਸੂਤਰ ਜਾਣਕਾਰੀ ਦੇ ਰਹੇ ਨੇ ਕਿ ਗੁਰਸਿਮਰਨ ਸਿੰਘ ਮੰਡ ਉਹਨਾਂ ਨੂੰ ਥ੍ਰੈਟ ਦੀ ਜਿਹੜੀ ਆ ਕੋਲ ਆਖੀ ਜਾ ਰਹੀ ਆ, ਪਰ ਗੁਰਸਿਮਰਨ ਸਿੰਘ ਮੰਡ ਜਿਹੜੇ ਨੇ ਘਰ ਦੇ ਬਾਹਰ ਦਰੀ ਵਿਛਾ ਕੇ ਬੈਠ ਗਏ ਨੇ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਦੱਸ ਦਈਏ ਕਿ ਕਰੀਬ 1 ਸਾਲ ਤੋਂ ਗੁਰਸਿਮਰਨ ਸਿੰਘ ਮੰਡ ਉਹਨਾਂ ਨੂੰ ਇਸੇ ਤਰ੍ਹਾਂ ਘਰ ਦੇ ਵਿੱਚ ਰੱਖਿਆ ਜਾਂਦਾ ਵਾ। ਜਦੋਂ ਵੀ ਉਹ ਬਾਹਰ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਵੱਡੀ ਤਾਦਾਦ ਵਿੱਚ ਸਿਕਿਉਰਿਟੀ ਜਿਹੜੀ ਆ ਉਹ ਤੈਨਾਤ ਕੀਤੀ ਜਾਂਦੀ ਆ। ਤਾਂ ਸੀਆਰਪੀਐਫ ਜਿਹੜੀ ਆ ਪਿਛਲੇ 11 ਮਹੀਨਿਆਂ ਤੋਂ ਉਹਨਾਂ ਦੇ ਨਾਲ ਤੈਨਾਤ ਕੀਤੀ ਗਈ ਆ। ਤਾਂ ਅੱਜ ਸਵੇਰੇ ਜਿਹੜਾ ਵਾ ਗੁਰਸਿਮਰਨ ਸਿੰਘ ਮੰਡ ਦੇ ਘਰ ਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਪੁਲਿਸ ਪਹੁੰਚਦੀ ਆ, ਸੀਆਈਏ ਦੀ ਟੀਮਾਂ ਜਿਹੜੀਆਂ ਉਹਨਾਂ ਦੇ ਘਰੇ ਪਹੁੰਚਦੀਆਂ ਨੇ। ਉਹ ਇਹ ਕਹਿ ਕੇ ਗਏ ਨੇ ਕਿ ਉਹਨਾਂ ਨੂੰ ਜਿਹੜੀ ਆ ਥ੍ਰੈਟ ਜਿਹੜੀ ਆ ਉਹ ਕੋਲ ਆਈ ਹੈ, ਜਿਸ ਕਰਕੇ ਉਹਨਾਂ ਨੂੰ ਘਰ ਦੇ ਵਿੱਚ ਅੱਜ ਜਿਹੜਾ ਵਾ ਨਜ਼ਰਬੰਦ ਕੀਤਾ ਜਾਵੇਗਾ। ਤਾਂ ਇਹ ਤਸਵੀਰਾਂ ਨੇ, ਤਾਂ ਘਰ ਦੇ ਬਾਹਰ ਗੁਰਸਿਮਰਨ ਸਿੰਘ ਮੰਡ ਜਿਹੜੇ ਨੇ ਬੈਠੇ ਨੇ, ਗੱਲਬਾਤ ਵੀ ਅਸੀਂ ਕਰਾਂਗੇ। ਤਾਂ ਇਹ ਤਸਵੀਰਾਂ ਨਾਲ ਦੀ ਨਾਲ ਤੁਹਾਡੇ ਨਾਲ ਅਸੀਂ ਸਾਂਝੇ ਕਰਾਂਗੇ। ਤਾਂ ਘਰ ਦੇ ਬਾਹਰ ਸੀਸੀਟੀਵੀ ਕੈਮਰੇ ਲੱਗੇ ਹੋਏ ਨੇ, ਪੂਰੇ ਇਲਾਕੇ ਦੇ ਵਿੱਚ ਅੱਜ ਛਾਣਬੀਨ ਵੀ ਕੀਤੀ ਗਈ ਆ। ਮੰਡ ਸਾਹਿਬ, ਇੱਕ ਵਾਰ ਫੇਰ ਘਰ ਦੇ ਵਿੱਚ ਨਜ਼ਰਬੰਦ ਕਰ ਦਿੱਤਾ ਵਾ।
ਇੱਧਰ ਆਰਾਮ ਨਾਲ ਬੈਠੋ ਤੁਸੀਂ।
ਕੀ ਕਹਿਣਾ ਚਾਹੋਗੇ? ਦਰੀ ਵਿਛਾ ਕੇ ਤੁਸੀਂ ਘਰ ਦੇ ਬਾਹਰ ਬੈਠ ਗਏ ਹੋ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਇਹ ਸਮਝ ਨਹੀਂ ਆ ਰਹੀ, ਮੈਨੂੰ ਇਮੀਡੀਏਟਲੀ 9:30 ਫੋਨ ਆਉਂਦਾ ਅਧਿਕਾਰੀਆਂ ਦਾ, ਪਹਿਲਾਂ ਛੋਟੇ ਅਧਿਕਾਰੀ, ਫਿਰ ਵੱਡੇ ਅਧਿਕਾਰੀ, ਫਿਰ ਸੀਆਈਏ ਟੀਮ ਆ ਰਹੀ ਆ ਵੀ ਐਡਾ ਆਪਾਂ ਕਿਹੜਾ ਆਪਾਂ ਕੀ ਹੋ ਰਿਹਾ। ਜਦੋਂ ਆਪਾਂ ਇੱਕ ਦੇਸ਼ ਪ੍ਰੇਮੀ ਆ, ਰਾਸ਼ਟਰ ਪ੍ਰੇਮੀ ਆ। ਮੇਰੇ ਘਰੇ ਉਹ ਦੇਖੋ ਪੁਲਿਸ ਲਾਈ ਹੋਈ, ਜਿਹੜੀ ਲੋਕਲ ਪੁਲਿਸ ਲਾਈ ਆ, ਪਹਿਲਾਂ ਵੱਧ ਸੀਗੀ, ਉਹ ਹੌਲੀ ਹੌਲੀ ਇਹਨਾਂ ਨੂੰ ਜ਼ਿੰਮੇਵਾਰੀ ਲਾ ਦਿੱਤੀ ਵੀ ਤੁਸੀਂ ਬੈਠੋ, ਇਹਨੂੰ ਜਾਣ ਨਹੀਂ ਦੇਣਾ ਘਰੋਂ ਬਾਹਰ। ਠੀਕ। ਮੈਂ ਪੁੱਛਣਾ ਚਾਹੁੰਦਾ, ਮੈਨੂੰ ਹਰ ਦਿਨ ਆਏ ਦਿਨ 10, 15, 20 ਦਿਨ ਬਾਅਦ ਘਰੇ ਬੰਦ ਕਰ ਦਿੰਦੇ ਆ, ਵੀ ਇਹ ਕਿਉਂ? ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਤੁਹਾਡੇ ਜੇ ਤੁਹਾਨੂੰ ਖਤਰਾ ਵਾ, ਤੁਹਾਡੇ ਕੋਲ ਹੈਗੇ 150 ਗੱਡੀਆਂ। ਸਾਨੂੰ, ਮੈਂ ਤਾਂ ਕਹਿੰਦਾ ਮੈਨੂੰ ਕੋਈ ਖਤਰਾ ਹੀ ਨਹੀਂ ਹੈਗਾ। ਪਹਿਲੀ ਗੱਲ ਆ, ਅਸੀਂ ਆਪਣਾ ਦੇਸ਼ ਪ੍ਰੇਮੀ ਦਾ ਕੰਮ ਕਰਨਾ, ਦੇਸ਼ ਰਾਸ਼ਟਰ ਦਾ ਕੰਮ ਕਰਨਾ, ਅਸੀਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ। ਲੇਕਿਨ ਮੈਂ ਸਾਡੇ ਪੰਜਾਬ ਦੇ ਜਿਹੜੇ ਡੀਜੀਪੀ ਸਾਹਿਬ ਨੇ ਸ਼੍ਰੀ ਗੌਰਵ ਯਾਦਵ ਜੀ, ਕਿਉਂਕਿ ਹੁਣ ਹੈਗਾ ਚੁਣਾਵ, ਚੁਣਾਵ ਦਾ ਲੱਗਿਆ, ਚੁਣਾਵ ਆਯੋਗ ਜੀ ਦਾ ਦਿਸ਼ਾ ਨਿਰਦੇਸ਼ ਚੱਲ ਰਿਹਾ। ਉਹ ਹੁਣ ਮੈਂ ਇਹ ਪੁੱਛਣਾ ਚਾਹੁੰਦਾ ਵੀ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ, ਜਦੋਂ ਤੁਸੀਂ ਮੇਰੇ ਪਿਛਲੇ ਜੂਨ ਮਹੀਨੇ 'ਚ 7 ਗਨਮੈਨ ਲਏ, ਵਾਪਸ ਲਏ, ਉਹ ਇਸ ਕਰਕੇ ਲੈ ਲਏ, ਕਹਿੰਦੇ ਤੇਰੇ ਕੋਲ ਸਿਕਿਉਰਿਟੀ ਸੀਆਰਪੀ ਦੀ ਆ ਗਈ। ਸੀਆਰਪੀ ਤਾਂ ਕੇਂਦਰ ਸਰਕਾਰ ਨੇ ਦਿੱਤੀ ਹੈ ਨਾ, ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਜਾਂ ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਕੇਂਦਰ ਦੇ ਗ੍ਰਹਿ ਮੰਤਰੀ, ਉਹਨਾਂ ਨੇ ਦਿੱਤੀ ਆ। ਉਹਨਾਂ ਨੇ ਦੇਖਿਆ ਹੋਣਾ, ਵਾਚਿਆ ਹੋਣਾ, ਰਿਪੋਰਟਾਂ ਲਈਆਂ ਹੋਣੀਆਂ ਨੇ, ਖਤਰਾ ਵਾ। ਐਡਾ ਵੱਡਾ ਗ੍ਰਹਿ ਮੰਤਰਾਲਾ ਦਿੱਤੀ, ਸੁਰੱਖਿਆ ਦੇਤੀ। ਚਲੋ 11 ਮਹੀਨੇ ਹੋ ਗਏ, 12 ਮਹੀਨੇ ਹੋ ਗਏ, ਸਰਕਾਰ ਸੁਰੱਖਿਆ ਦੇ ਆਪਾਂ ਅਧੀਨ ਚੱਲਦੇ ਪਏ ਆ। ਲੇਕਿਨ ਪੰਜਾਬ ਸਰਕਾਰ ਨੇ ਕੀ ਕੀਤਾ? ਇੱਕ ਮਹੀਨੇ ਬਾਅਦ ਮੇਰੀ ਸੁਰੱਖਿਆ ਚੱਕ ਲਈ ਪੰਜਾਬ ਵਾਲੀ। ਫਿਰ ਜਦੋਂ ਆਹ 26 ਜਨਵਰੀ ਹੁਣ ਲੰਘੀ ਆ, ਕਹਿੰਦੇ ਜੀ ਤੁਹਾਡੇ ਬੇਟੇ ਨੂੰ ਵੀ ਥ੍ਰੈਟ ਆ ਜੀ। ਠੀਕ ਆ ਜੀ, ਦੋ ਗਨਮੈਨ ਭੇਜਤੇ ਜੀ। ਦੋ ਗਨਮੈਨ ਭੇਜਣ ਦੇ ਬਾਅਦ 27 ਤਰੀਕ ਹੋਈ ਨਹੀਂ, ਜਦੀ ਲੁਧਿਆਣਾ ਪੁਲਿਸ ਵਾਲਾ ਮੁੰਸ਼ੀ ਆ, ਬੈਠੋ ਆਰਾਮ ਨਾਲ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਲੁਧਿਆਣਾ ਪੁਲਿਸ ਵਾਲਾ ਮੁੰਸ਼ੀ ਆ, ਉਹਨੇ ਵਾਪਸ ਲੈ ਲਏ। ਕਹਿੰਦਾ ਜੀ ਮੈਨੂੰ ਤਾਂ 27 ਤੱਕ ਆਰਡਰ ਸੀਗਾ, ਵਾਪਸ ਲੈ ਲਏ। ਮੈਂ ਕਿਹਾ ਠੀਕ, ਕੋਈ ਗੱਲ ਨਹੀਂ ਜੀ। ਹੁਣ ਅਚਨਚੇਤ ਕਹਿੰਦੇ ਫੇਰ ਥ੍ਰੈਟ ਆ ਗਈ। ਇਹ ਥ੍ਰੈਟ ਕੋਈ ਰੱਸੀ ਵਾਂਗ ਵੱਧਦੀ ਹੁੰਦੀ ਆ, ਘਟਦੀ ਹੁੰਦੀ ਆ?
ਇਹ ਅੱਜ ਸਵੇਰੇ ਤੁਹਾਨੂੰ ਦੱਸ ਕੇ ਗਏ ਕਿ ਤੁਹਾਨੂੰ
ਦੱਸ ਕੇ ਨਹੀਂ ਗਏ, ਅੱਜ ਭਾਜੀ ਆਏ ਆ ਜਿਵੇਂ ਫੜਨਾ ਮੁਲਜ਼ਮ ਨੂੰ ਫੜਨ ਆਏ ਹੁੰਦੇ ਆਪਾਂ। 9:30 ਵਜੇ ਪੁਲਿਸ ਹੀ ਪੁਲਿਸ ਆ ਗਈ ਘਰੇ। ਆਲੇ ਦੁਆਲੇ ਲੋਕ ਕਹਿੰਦੇ ਪਤਾ ਨਹੀਂ ਕੀ ਹੋ ਗਿਆ ਯਾਰ, ਇਹਦਾ ਕੰਮ ਕੀ ਹੈ ਇਹਨਾਂ ਦਾ। ਮੈਂ ਪਹਿਲਾਂ ਪੁੱਛਿਆ, ਜਿਹੜੇ ਅਧਿਕਾਰੀ, ਛੋਟੇ ਅਧਿਕਾਰੀ ਦਾ ਫੋਨ ਆਇਆ, ਬਈ ਜੀ ਮਹਾਰਾਜ ਕੋਈ ਪਰਚਾ ਪੁਰਚਾ ਹੋ ਗਿਆ, ਮੈਨੂੰ ਫੜਨ ਆ ਰਹੇ ਹੋ? ਉਹ ਨਹੀਂ ਯਾਰ, ਤੇਰੇ ਭਲੇ ਲਈ ਆ ਰਹੇ ਆ। ਫਿਰ ਮੈਂ ਕਿਹਾ ਜੀ ਮੇਰੀ ਰੋਟੀ ਪਾਣੀ ਬੰਦੋਬਸਤ ਦਿਓ, ਮੈਂ ਕਿੱਥੇ ਜਾਵਾਂ ਕਿੱਥੇ, ਮੈਨੂੰ ਖਰਚਾ ਦਿਓ। ਤੁਸੀਂ ਆਏ 10, 15 ਦਿਨ, 20 ਦਿਨ ਬਾਅਦ ਕਹਿੰਦੇ ਬੰਦ ਘਰੇ, ਖਰਚਾ ਦਿਓ। ਖਰਚਾ ਤਾਂ ਤੁਸੀਂ ਦੇ ਕੇ ਰਾਜੀ ਨਹੀਂ ਹੈਗੇ। ਜੇ ਤੁਸੀਂ ਮੈਨੂੰ, ਮੈਂ ਕਿਹਾ ਮੈਂ ਬਚਣਾ ਨਹੀਂ ਚਾਹੁੰਦਾ, ਮੈਂ ਗੋਲੀ ਨਾਲ ਮਰਨਾ, ਦੇਸ਼ ਲਈ ਸ਼ਹੀਦ ਹੋਣਾ ਚਾਹੁੰਦਾ ਵਾਂ। ਲੇਕਿਨ ਫਿਰ ਉਹੀ ਗੱਲਾਂ, ਮੈਂ ਜੀ ਮੈਂ ਮਾਨਯੋਗ ਹਾਈ ਕੋਰਟ ਜਾਊਂਗਾ, ਚੋਣ ਕਮਿਸ਼ਨ ਸਾਹਿਬ ਨੂੰ ਸ਼ਿਕਾਇਤ ਕਰੂੰਗਾ। ਕਹਿੰਦੇ ਜੋ ਮਰਜ਼ੀ ਕਰ।
ਇਹ ਕੀ ਹੋਇਆ? ਮਤਲਬ ਇਹ ਆ ਨਜਾਇਜ਼ ਬੰਦ। ਮੈਂ ਕਿਹਾ ਮੈਨੂੰ ਲਿਖਤੀ ਆਰਡਰ ਦੇ ਦਿਓ, ਕਿ ਲਿਖਤੀ ਨਹੀਂ ਦੇ ਸਕਦੇ ਅਸੀਂ।
ਨਜ਼ਰਬੰਦ ਕਰਨ ਨਾਲ ਪਰੇਸ਼ਾਨੀਆਂ ਆ ਰਹੀਆਂ ਤੁਹਾਨੂੰ?
ਨਹੀਂ, ਪਰੇਸ਼ਾਨੀਆਂ ਤਾਂ ਸਾਡੇ ਪਰਿਵਾਰ ਨੂੰ ਵੀ ਆ ਰਹੀਆਂ, ਸਾਰਿਆਂ ਨੂੰ ਆ ਰਹੀਆਂ ਨੇ ਪਰੇਸ਼ਾਨੀਆਂ। ਆਹ ਗਲੀ ਬੰਦ ਆ, ਗਲੀ ਬੰਦ ਆਲੇ ਦੁਆਲੇ ਮੁਹੱਲੇ ਨੂੰ ਪਰੇਸ਼ਾਨੀ ਆ। ਪਰੇਸ਼ਾਨੀ ਤਾਂ ਸਾਰੇ ਕਰੂੰਗਾ ਭਾਜੀ ਮੈਂ ਨਾਲੇ ਕਿਸੇ ਲਈ ਖਤਰਾ ਨਹੀਂ ਹੈਗਾ। ਪੁਲਿਸ ਕਹਿੰਦੀ ਤੈਨੂੰ, ਮੈਂ ਤਾਂ ਕਹਿੰਦਾ
ਤੁਹਾਨੂੰ ਕਾਲ ਆਉਂਦੀ ਹੈ ਕੋਈ ਥ੍ਰੈਟ ਦੀਆਂ ਕਾਲਸ ਆਉਂਦੀਆਂ ਨੇ?
ਥ੍ਰੈਟ ਤੇ ਮੈਂ ਚੱਕਦਾ ਹੀ ਨਹੀਂ ਭਾਜੀ।
ਮੈਸੇਜ ਆਉਂਦੇ ਨੇ? ਤੁਸੀਂ ਬਾਰ-ਬਾਰ ਲਾਈਵ ਹੁੰਦੇ ਕਿ ਮੈਨੂੰ ਮੈਸੇਜ ਆਏ ਨੇ ਇਦਾਂ ਦੇ।
ਨਹੀਂ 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 ਨਹੀਂ, ਉਹ ਪੁਰਾਣੀਆਂ ਗੱਲਾਂ ਹੋ ਗਈਆਂ ਨੇ। ਹੁਣ ਤਾਂ ਮੈਂ ਪੁਲਿਸ ਨੂੰ ਕਹਿੰਦੇ ਨਹੀਂ ਮੈਨੂੰ ਥ੍ਰੈਟ ਆਈ ਹੈ। ਹੁਣ ਤਾਂ ਪੁਲਿਸ ਖੁਦ ਕਹਿੰਦੀ ਆ ਖਤਰਾ ਖਤਰਾ ਖਤਰਾ। ਮੈਂ ਪੁਲਿਸ ਨੂੰ ਕਹਿਣਾ ਹੀ ਹਟ ਗਿਆ ਵੀ ਮੈਨੂੰ ਕੋਈ ਖਤਰਾ, ਮੈਨੂੰ ਖਤਰਾ ਹੀ ਹੈ ਨਹੀਂ। ਮੈਂ ਕਿਹਾ ਨਹੀਂ, ਪੁਲਿਸ ਕਹਿੰਦੀ ਖਤਰਾ।
ਪੁਲਿਸ ਕਿਉਂ ਕਹਿੰਦੀ ਖਤਰਾ? ਕੋਈ ਜਾਣਕਾਰੀ ਹੈਗੀ?
ਇਹ ਨਹੀਂ ਪਤਾ ਭਾਜੀ, ਪਤਾ ਹੀ ਨਹੀਂ। ਇਨਪੁਟ ਆਈ ਹੈ ਜੀ, ਇਨਪੁਟ ਆਈ ਹੈ। ਇਨਪੁਟ ਉਹਨਾਂ ਨੂੰ ਮਾਰੋ ਜਾ ਕੇ।
ਤੁਹਾਨੂੰ ਕੋਈ ਇਨਪੁਟ ਹੈਗੀ?
ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਦੇਸ਼ ਭਗਤ ਹਾਂ। ਮੈਂ ਤਾਂ ਜੇ ਸਾਡੇ ਬਾਰਡਰ ਤੇ ਫੌਜੀ ਜਵਾਨ ਸ਼ਹੀਦ ਹੋ ਰਹੇ ਆ ਤਾਂ ਮੈਂ ਵੀ ਸ਼ਹੀਦ ਹੋਣ ਨੂੰ ਤਿਆਰ ਹਾਂ। ਅਸੀਂ ਕੱਫਣ ਬੰਨਿਆ, ਅਸੀਂ ਦੇਸ਼ ਲਈ ਸ਼ਹੀਦ ਹੋਣ ਨੂੰ ਤਿਆਰ ਹਾਂ। ਪਰ ਮੈਂ ਇਹ ਤਰੀਕਾ ਇਹ ਗਲਤ ਆ ਪੰਜਾਬ ਸਰਕਾਰ ਦਾ, ਚੋਣ ਜਾਬਤਾ ਲੱਗਿਆ ਹੋਇਆ। ਮੈਂ ਮਾਨਯੋਗ ਚੋਣ ਕਮਿਸ਼ਨ ਪੰਜਾਬ, ਮਾਨਯੋਗ ਚੋਣ ਕਮਿਸ਼ਨ ਇੰਡੀਆ ਤੇ ludhiana ਦੇ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਚੋਣ ਅਬਜ਼ਰਵਰ ਨੇ ਮੇਨ, ਉਹਨਾਂ ਨੂੰ ਕਹਿਣਾ ਚਾਹਣਾ ਵੀ ਮੈਨੂੰ ਜ਼ਬਰਦਸਤੀ ਘਰੇ ਨਾ ਬੰਦ ਕਰੋ, ਨਾ ਬੰਦ ਕਰੋ, ਜਾਂ ਇਹਦਾ ਲਿਖਤੀ ਪ੍ਰੂਫ ਦਿਓ। ਸਿਕਿਉਰਿਟੀ ਤੁਸੀਂ ਮੇਰੀ ਚੱਕ ਲਈ, ਫਿਰ ਖਤਰਾ ਹੈ ਨਹੀਂ। ਮੁੰਡੇ ਦੀ ਮੇਰੀ ਸਿਕਿਉਰਿਟੀ ਤੁਸੀਂ ਚੱਕ ਲਈ, ਇਹ ਕਿਹੜਾ ਫਿਰ ਗੱਲਾਂ ਹੈ? ਇਹ ਜਿਹੜੀਆਂ ਦੋਗਲੀਆਂ ਗੱਲਾਂ, ਇਹ ਨਹੀਂ ਚਾਹੀਦੀਆਂ ਪੰਜਾਬ ਸਰਕਾਰ ਨੂੰ।
ਹੁਣ ਤੁਸੀਂ ਘਰ ਦੇ ਬਾਹਰ ਬੈਠ ਗਏ ਹੋ, ਦਰੀ ਵਿਛਾ ਲਈ ਆ, ਤੁਸੀਂ ਘਰ ਦੇ ਬਾਹਰ ਬੈਠ ਗਏ ਹੋ।
ਨਹੀਂ ਹੋਰ ਆਪਣਾ ਦੇਖੋ ਨਾ ਜੀ, ਜੇ ਕੇਜਰੀਵਾਲ ਸਾਹਿਬ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ, ਉਹਨਾਂ ਨੂੰ ਦਿੱਲੀ ਪੁਲਿਸ ਫੜਦੀ ਆ, ਈਡੀ ਸਾਹਿਬ ਫੜਦੀ ਆ, ਉਹਦੇ ਕੁਝ ਘੰਟਿਆਂ ਬਾਅਦ ਹੀ ਹਰਜੋਤ ਬੈਂਸ ਜੀ ਇੱਕ ਮੋਮੈਂਟੋ ਜਿਹਾ ਲੈ ਕੇ ਦਿੱਲੀ ਦੇ ਰਾਹ ਵਿੱਚ ਬਹਿ ਜਾਂਦੇ, ਸੜਕ ਤੇ ਬਹਿ ਜਾਂਦੇ ਆ। ਉਹ ਵੱਡੇ ਨੇ, ਮੰਤਰੀ ਸਾਹਿਬ ਨੇ, ਉਹ ਉੱਥੇ ਦਿੱਲੀ ਜਾ ਕੇ ਬਹਿ ਗਏ। ਆਪਾਂ ਹੈਗੇ ਛੋਟੇ ਬੰਦੇ, ਕੀੜੇ ਮਕੌੜੇ, ਆਪਾਂ ਦਰੀਏ ਆਪਦੇ ਘਰੇ ਬਾਹਰ ਬਹਿ ਗਏ। ਕਹਿੰਦੇ ਜਾਣ ਨਹੀਂ ਦੇਣਾ ਜੀ, ਲੋਕਲ ਪੁਲਿਸ ਵੀ ਲਾਈ ਆ, ਲੋਕਲ ਪੁਲਿਸ ਕਹਿੰਦੇ ਜਾਣ ਨਹੀਂ ਦੇਣਾ ਜੀ ਇਹਨੂੰ। ਉਹ ਮੈਂ ਪੁੱਛਣਾ ਚਾਹੁੰਦਾ, ਮੈਂ ਇੱਥੇ ਬੈਠ ਰਹੂੰਗਾ।
ਤੇ ਹੁਣ ਤੁਸੀਂ ਇੱਥੇ ਇੱਦਾਂ ਹੀ ਬੈਠੇ ਰਹੋਗੇ?
ਆਪਾਂ ਸਵੇਰ ਦਾ ਅੰਨ ਪਾਣੀ ਕੁਛ ਨਹੀਂ ਖਾਇਆ, ਨਾ ਨਹਾਏ ਆ, ਨਾ ਧੋਏ ਆ, ਨਾ ਪੂਜਾ ਕੀਤੀ ਆ। ਕੋਈ ਸਵੇਰੇ ਸਵੇਰੇ ਮਨ ਖਰਾਬ ਕਰਤਾ ਇਹਨਾਂ ਨੇ। ਕੋਈ 2 ਦਿਨ ਪਹਿਲਾਂ ਦੱਸੋ ਜੀ।
ਬੈਠਣ ਦਾ ਕਾਰਨ ਕੀ? ਹੁਣ ਤੁਸੀਂ ਬੈਠ ਗਏ ਹੋ, ਹੁਣ ਅੱਗੇ ਕੀ ਚੱਲੂਗਾ ਪ੍ਰੋਸੈਸ? ਤੁਸੀਂ ਕੋਈ ਕੰਪਲੇਂਟ ਕੋਈ ਕਿਸੇ ਨੂੰ?
ਦੇਖੋ ਨਾ ਜੀ, ਨਹੀਂ ਮੈਂ ਕੰਪਲੇਂਟ ਕਾਹਦੀ ਕਰਾਂ? ਮੈਂ ਤਾਂ ਅਧਿਕਾਰੀਆਂ ਨੂੰ ਰੋਸ ਜ਼ਾਹਰ ਕੀਤਾ ਬਈ ਮੈਨੂੰ ਕਾਹਤੋਂ ਬੰਦ ਕਰਦੇ ਪਏ ਹੋ। ਪਹਿਲਾਂ ਦੇਖੋ ਜੀ, ਮੈਂ ਸਭ ਤੋਂ ਪਹਿਲਾਂ ਪੁਰਾਣੀਆਂ ਗੱਲਾਂ ਕਰਦਾ ਆ ਰਿਹਾ ਤਾਜ਼ੀਆਂ। ਅੰਬਾਲਾ ਬਾਰਡਰ ਤੇ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਨੇ। ਮੇਰੀ ਗੱਲ ਛੱਡੋ, ਮੈਂ ਮਰਦਾ ਜੰਮਦਾ ਛੱਡੋ, ਅੰਬਾਲਾ ਬਾਰਡਰ ਤੇ ਕਿੰਨੇ ਲੋਕ ਪਰੇਸ਼ਾਨ ਹੋ ਰਹੇ ਆ। ਮੈਂ ਪਰਸੋਂ ਤੇ ਮੈਂ ਵੀ ਆਪਦੀ ਵੀਡੀਓ ਪਾਈ, ਪਰੇਸ਼ਾਨ ਹੋ ਰਿਹਾ ਸੀ ਵੀ ਪਿੱਪਲੀ ਜਾਣਾ ਸੀ, ਬਹੁਤ ਲੋਕ ਪਰੇਸ਼ਾਨ ਆ, ਇੰਨੇ ਲੋਕ। ਉਹਨਾਂ ਨੂੰ ਕਿਉਂ ਨਹੀਂ ਚੁਕਾਇਆ ਜਾ ਰਿਹਾ ਜੀ? 4 ਜੂਨ ਤੱਕ ਉਹਨਾਂ ਨੂੰ ਚੁਕਾ ਤਾਂ ਦਿਓ ਨਾ। ਫਿਰ ਕੱਲ੍ਹ ਅਸੀਂ ਵਾਇਆ ਊਨਾ ਰਾਹੀਂ ਅਨੰਦਪੁਰ ਸਾਹਿਬ ਹੋ ਕੇ ਇੱਥੇ ਆਏ ਆਪਾਂ ਲੁਧਿਆਣੇ, ਉੱਥੇ ਟਰਾਲੀਆਂ ਹੜਦੰਗ ਮਚਾਇਆ ਜਾ ਰਿਹਾ। ਬਲਵੰਤ ਰਾਜੋਆਣੇ ਦੀਆਂ ਕਦੇ ਹਵਾਰੇ ਦੀ ਫੋਟੋਆਂ, ਕਦੇ ਗਾਣੇ ਲਾਈ ਜਾਂਦੇ ਆ, AK-47 ਵਾਲੇ ਆਉਣਗੇ, ਖਾਲਿਸਤਾਨ ਬਣਾਉਣਗੇ।
80 ਦੀ ਤਦਾਦ 'ਚ ਟਰੈਕਟਰ ਭਜਾਏ ਜਾ ਰਹੇ। ਟਰੈਕਟਰ ਤਾਂ ਖੇਤ ਦੇ ਵਿੱਚ ਹੀ ਆਉਣਾ ਚਾਹੁੰਦੇ ਆਪਾਂ, ਉੱਥੇ ਰੋਡਾਂ ਤੇ ਕੀ ਮਤਲਬ? 2-2 ਲੱਖ ਰੁਪਏ ਲਾ ਕੇ ਉਹਦੇ ਤੇ ਆਪਾਂ ਨੇ ਉਹਨੂੰ ਮੋਡੀਫਾਈ ਕੀਤਾ ਹੋਇਆ, ਇਹ ਵੀ ਗਲਤ ਗੱਲ ਆ। ਜਦ ਕਿ ਉੱਥੋਂ ਦਾ ਲੋਕਲ ਪ੍ਰਸ਼ਾਸਨ ਸਾਰਾ ਕਹਿ ਰਿਹਾ ਵੀ ਭਾਈ ਅਨੁਸ਼ਾਸਨ ਜਾਓ, ਅਨੁਸ਼ਾਸਨ ਜਾਓ, ਪਰ ਨਹੀਂ ਲੋਕ ਸੁਧਰਦੇ ਪਏ। ਲੇਕਿਨ ਇਹ ਗੱਲਾਂ, ਅੱਛਾ, ਅੰਮ੍ਰਿਤਪਾਲ ਦੀ ਮਾਂ ਜਿਹਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਬੰਦ ਕੀਤਾ ਹੋਇਆ, ਅੰਮ੍ਰਿਤਪਾਲ ਦੀ ਮਾਂ ਨੂੰ ਉਹ ਕਿਉਂ ਬੈਠੀ ਹੈ ਜੀ? ਉਸ ਮੁੰਡੇ ਨੇ ਗਲਤ ਕੰਮ ਕੀਤੇ ਆ ਤਾਂ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਨਾ ਅੰਮ੍ਰਿਤਪਾਲ ਦਾ। ਫਿਰ ਅਸੀਂ ਤਾਂ ਕੋਈ ਗਲਤ ਕੰਮ ਕੀਤਾ ਹੀ ਹੈ ਨਹੀਂ, ਫਿਰ ਸਾਨੂੰ ਕਾਹਦੀ ਸਜ਼ਾ ਦਿੱਤੀ ਜਾਂਦੀ ਆ?
ਤੇ ਤੁਸੀਂ ਹੁਣ ਇੱਥੇ ਬੈਠੇ ਰਹੋਗੇ?
ਹਾਂ, ਅਸੀਂ ਬੈਠੇ ਆ। ਅੱਛਾ, ਫਿਰ ਸਾਡੀ ਜਿਹੜੀ ਸੀਆਰਪੀ ਆਈ ਹੋਈ ਹੈ ਕੇਂਦਰ ਸਰਕਾਰ, ਉਹਨੂੰ ਮਿਸਗਾਈਡ ਕੀਤਾ ਜਾ ਰਿਹਾ, ਇਹਨੂੰ ਬਾਹਰ ਨਹੀਂ ਜਾਣਾ। ਮੈਂ ਸੀਆਰਪੀ ਅਧਿਕਾਰੀਆਂ ਨੂੰ ਫੋਨ ਕੀਤਾ ਬਾਰ-ਬਾਰ ਵੀ ਮੈਨੂੰ ਰਿਟਨ 'ਚ ਦਿਓ, ਰਿਟਨ 'ਚ ਤੁਸੀਂ ਮੇਰੇ ਲੱਗੇ ਹੋ ਆ ਕੇ, ਬਗੈਰ ਰਿਟਨ ਤੋਂ ਕੋਈ ਲੱਗਦੇ ਨਹੀਂ, ਤੁਹਾਡੇ ਨਾਲ ਨਹੀਂ ਲੱਗੀ ਸੀਆਰਪੀ। ਰਿਟਨ 'ਚ ਦਿਓ, ਰਿਟਨ 'ਚ ਦਿਓ, ਮੈਨੂੰ ਦੱਸੋ ਜੀ। ਰਿਟਨ 'ਚ ਕੋਈ ਦੇਣ ਨੂੰ ਤਿਆਰ ਨਹੀਂ ਹੈਗਾ, ਨਾ ਲੋਕਲ ਪੁਲਿਸ ਦੇਣ ਨੂੰ ਤਿਆਰ ਰਿਟਨ 'ਚ।
ਤੁਸੀਂ ਕਾਰਨ ਪੁੱਛਦੇ ਹੋ ਕਿ ਤੁਹਾਨੂੰ ਕਿਉਂ ਨਜ਼ਰਬੰਦ ਕੀਤਾ ਜਾ ਰਿਹਾ? ਪੁਲਿਸ ਕਹਿ ਰਹੀ ਤੁਹਾਨੂੰ ਥ੍ਰੈਟ ਹੈਗਾ ਵਾ।
ਨਹੀਂ, ਥ੍ਰੈਟ ਨਹੀਂ, ਤੇਰਾ ਭੋਗ ਪਾ ਦੇਣਾ ਕਹਿੰਦਾ ਕਿਸੇ ਨੇ। ਮੈਂ ਕਿਹਾ ਪਾਓ ਯਾਰ ਭੋਗ ਪਾਉਣ ਦਾ। ਸਾਡੀ ਸੀਆਰਪੀ ਲੜਾਈ ਲੜਨ ਦਾ ਵੀ ਬਲ ਬਖਸ਼ੇ। ਮੈਂ ਕਹਿੰਦਾ ਵੀ ਸਾਡੇ ਬਰਾਬਰ ਦੁਸ਼ਮਣ ਆਵੇ ਤਾਂ ਸਹੀ, ਪਤਾ ਲੱਗੇ, ਸਾਨੂੰ ਵੀ ਪਤਾ ਲੱਗੇ ਵੀ ਸਾਡੇ ਲੱਤ 'ਤੇ ਗੋਲੀ ਮਾਰਦਾ, ਸਾਡੇ ਛਾਤੀ ਗੋਲੀ ਮਾਰਦਾ, ਜਾਂ ਸਾਡੇ ਪੱਟਾਂ 'ਚ ਦਮ ਆ, ਸਾਡੇ ਪੱਟਾਂ 'ਚ ਦਮ ਆ ਵੀ ਦੇਖ ਲਾਂ ਕਿਹੜਾ ਆਉਂਦਾ।
ਅੱਜ ਗਲੀ ਗਲੀ ਚੈਕਿੰਗ ਚੁਕਿੰਗ ਕੀਤੀ ਹੈ ਇਹਨਾਂ ਨੇ?
ਹਾਂ, ਕਾਫੀ ਚੈਕਿੰਗ ਕੀਤੀ ਆ, ਸੀਆਈਏ ਟੀਮ ਆਈ ਆ। ਨਹੀਂ ਦੇਖੋ, ਜਦੋਂ ਸੀਆਰਪੀ ਲੱਗ ਗਈ ਆ, ਇਹ ਤੋਂ ਵੱਡੀ ਕਿਹੜੀ ਸਿਕਿਉਰਿਟੀ? ਹੁਣ ਐਫਬੀਆਈ ਅਮਰੀਕਾ ਤੋਂ ਮੰਗਾਈਏ ਹੁਣ ਆਪਾਂ ਵੀ ਗੁਰਸਿਮਰਨ ਸਿੰਘ ਮੰਡ ਨੂੰ ਖਤਰਾ ਬਹੁਤ ਜ਼ਿਆਦਾ, ਐਫਬੀਆਈ ਅਮਰੀਕਾ ਤੋਂ ਮੰਗਾਓ ਸਿਕਿਉਰਿਟੀ। ਇਹ ਮੈਂ ਤਾਂ ਜਦੋਂ ਐਡੀ ਸਿੰਸੀਅਰ ਸੀਆਰਪੀ ਆ, ਫਿਰ ਆਪਾਂ ਇਹਨਾਂ ਤੇ ਵਿਸ਼ਵਾਸ ਕਿਉਂ ਨਹੀਂ ਕਰਿਆ ਜਾ ਰਿਹਾ? ਵਿਸ਼ਵਾਸ ਕਰਨਾ ਪਊਗਾ ਸਰਕਾਰ ਨੂੰ।
ਤੁਸੀਂ ਅਣਮਿੱਥੇ ਸਮੇਂ ਲਈ ਬਾਹਰ?
ਮੈਂ ਇੱਥੇ ਬੈਠਾ ਜੀ, ਮੈਂ ਇੱਥੇ ਬੈਠਾ, ਕਿਉਂਕਿ ਜਾਨ ਜਾਂਦੀ ਹੈ, ਚਲੀ ਜਾਏ, ਇਹ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ, ਡੀਜੀਪੀ ਗੌਰਵ ਯਾਦਵ ਜੀ ਜ਼ਿੰਮੇਦਾਰ ਹੋਣੇ ਆ। ਮੈਂ 20 ਵਾਰ ਟਾਈਮ ਮੰਗਿਆ, ਮੈਨੂੰ ਡੀਜੀਪੀ ਗੌਰਵ ਯਾਦਵ ਜੀ ਨੇ ਟਾਈਮ ਨਹੀਂ ਦਿੱਤਾ ਮਿਲਣ ਦਾ। ਐਸਓ ਸਾਹਿਬ ਕਹਿੰਦੇ ਬਿਜੀ ਆ, ਮੈਂ ਖੁਦ ਜਾਣਾ ਉੱਥੇ, ਕਹਿੰਦੇ ਬਿਜੀ ਆ ਜੀ। ਇਹ ਕੀ ਮਤਲਬ? ਅਸੀਂ ਆਪਣੀਆਂ ਗੱਲਾਂ ਜਾ ਕੇ ਦੱਸਾਂਗੇ। ਤੁਸੀਂ 4-10 ਦਿਨ ਲੰਘਦੇ ਆ, ਥ੍ਰੈਟ ਖਤਮ ਹੋ ਗਈ ਜੀ, 10 ਦਿਨ ਬਾਅਦ ਥ੍ਰੈਟ ਆ ਗਈ ਜੀ, ਇਹ ਕੀ ਮਤਲਬ ਹੈ ਜੀ?
ਤਾਂ ਬਿਲਕੁਲ ਇਹ ਤਸਵੀਰਾਂ ਨੇ, ਗੁਰਸਿਮਰਨ ਸਿੰਘ ਮੰਡ ਜਿਹੜੇ ਨੇ ਆਪਣੇ ਘਰ ਦੇ ਬਾਹਰ ਬੈਠੇ ਨੇ। ਇੱਕ ਵਾਰ ਤਸਵੀਰਾਂ ਸਾਂਝੀਆਂ ਕਰ ਦਿੰਦੇ। ਇਹ ਘਰ ਉਹਨਾਂ ਦਾ ਹੈਗਾ ਵਾ ਜਿੱਥੇ ਘਰ ਦੇ ਬਾਹਰ ਆਪਣੀ ਜਿਹੜੀ ਆ ਦਰੀ ਵਿਛਾ ਕੇ ਬੈਠੇ ਨੇ। ਘਰ ਦੇ ਬਾਹਰ ਬੈਰੀਕੇਡਿੰਗ ਕੀਤੀ ਗਈ ਆ, ਬੰਕਰ ਕੁਝ ਬਣਾਏ ਗਏ ਨੇ, ਸੀਆਰਪੀਐਫ ਜਿਹੜੀ ਆ ਉਹ ਤੈਨਾਤ ਕੀਤੀ ਗਈ ਆ। ਤਾਂ ਕਹਿ ਰਹੇ ਨੇ ਕਿ ਬਾਰ-ਬਾਰ ਜਿਹੜਾ ਵਾ ਉਹਨਾਂ ਨੂੰ ਪਰੇਸ਼ਾਨ ਜਿਹੜਾ ਵਾ ਉਹਨਾਂ ਨੂੰ ਕੀਤਾ ਜਾ ਰਿਹਾ ਵਾ। ਤਾਂ ਪਰੇਸ਼ਾਨੀ ਕਾਰਨ ਜਿਹੜੇ ਵਾ ਅੱਜ ਆਪਣੇ ਘਰ ਦੇ ਬਾਹਰ ਬੈਠੇ ਹੋਏ ਨੇ ਔਰ ਬਾਰ-ਬਾਰ ਕਹਿ ਰਹੇ ਨੇ ਕਿ ਸ਼ਿਕਾਇਤ ਜਿਹੜੀ ਆ ਬਾਰ-ਬਾਰ ਪੁਲਿਸ ਨੂੰ ਜਿਹੜੀ ਦਿੱਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੀ ਪਰੇਸ਼ਾਨੀ ਕਿਉਂ ਦਿੱਤੀ ਜਾ ਰਹੀ ਹੈ ਉਹਨਾਂ ਨੂੰ, ਕਿਉਂਕਿ ਕਾਰੋਬਾਰ ਜਿਹੜਾ ਵਾ ਬਿਲਕੁਲ ਬੰਦ ਹੋ ਚੁੱਕਾ ਵਾ। ਘਰ ਦੇ ਜਿਹੜੇ ਹੋਰ ਲੋਕ ਨੇ ਉਹਨਾਂ ਨੂੰ ਘਰ ਤੋਂ ਬਾਹਰ ਨਿਕਲਣਾ ਜਿਹੜਾ ਵਾ ਮੁਸ਼ਕਲ ਹੋ ਗਿਆ ਵਾ। ਤਾਂ ਮੰਡ ਵੱਲੋਂ ਜਿਹੜੀ ਆ ਅੱਜ ਇੱਕ ਵਾਰ ਫਿਰ ਘਰ ਦੇ ਬਾਹਰ ਬੈਠ ਕੇ ਇੱਕ ਪ੍ਰਦਰਸ਼ਨ ਜਿਹੜਾ ਵਾ ਕੀਤਾ ਜਾ ਰਿਹਾ ਵਾ। ਅੱਜ ਸਵੇਰੇ ਜਿਹੜੀ ਆ ਪੁਲਿਸ ਉਹਨਾਂ ਦੇ ਘਰ ਦੇ ਬਾਹਰ ਪਹੁੰਚਦੀ ਹੈ, ਘਰ ਦੀ ਪੂਰੀ ਚੈਕਿੰਗ ਕੀਤੀ ਜਾ ਰਹੀ ਆ ਤੇ ਕਿਹਾ ਗਿਆ ਕਿ ਤੁਹਾਨੂੰ ਜਿਹੜੀ ਆ ਮਾਰਨ ਦੀ ਜਿਹੜੀ ਆ ਧਮਕੀ ਆਈ ਹੈ, ਜਿਸ ਕਰਕੇ ਤੁਹਾਨੂੰ ਘਰ ਦੇ ਵਿੱਚ ਅੱਜ ਜਿਹੜਾ ਵਾ ਨਜ਼ਰਬੰਦ ਕੀਤਾ ਗਿਆ ਵਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਬਿੰਦੂ, jagbani ਟੀਵੀ, ludhiana.